हैंडओवर भी करते हैं चारिंगी सर अभी तमिल भी करते थे हैं नहीं तमिल भी करते हैं हाँ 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 ਪੋਰ ਆਂਦੇ ਲਗਵਾ ਲੋ ਹੁੰਦੇ ਦੇਖਦੇ ਸਾਰੇ ਹੈਗੇ ਇਹ ਆਪੋਸ ਮੋਬਾਈਲ ਲਈ ਕੰਮ ਨਹੀਂ ਕਰਦੇ ਲੋਕ ਐਵੇਂ ਲਿੰਗਦੇ ਆ ਜੀ ਕੰਮ ਨਹੀਂ ਕਰਦੀ ਗਲਤ ਕਰਦੀ ਬਹੁਤ ਵਧੀਆ ਕੰਮ ਕਰਦੀ ਹੈ ਜੀ ਬਹੁਤ ਧੰਨਵਾਦ ਜੀ 32 20000 ਦੇ ਮੋਬਾਈਲ ਦਾ ਜਿਹੜਾ ਲਾਭ ਜਨਾ ਬਹੁਤ ਵਧੀਆ ਕਰਦਾ ਸਹੀ ਗੱਲ ਹੈ ਜੀ ਬਾਅਦ ਵਿੱਚ ਕਿਸ਼ਤਾਂ ਅਸੀਂ ਦੇਦੇ ਰਹਿੰਦੇ ਹਾਂ ਤੇ ਨਵਾਂ ਖੁੰਦੀ ਰਹੇ ਸਾਡਾ ਫੂਨ ਗੋਮ ਹੋ ਗਈ ਲਾਸਟ ਕੈਸ਼ ਰਹਿ ਗਈ ਮੈਂ ਉਹਨਾਂ ਨੇ ਕਹਿ ਲੱਗ ਕੇ ਦੋ ਕਹਿੰਦੇ ਸਾਡਾ Gracias. <laughs> <laughs> ਸਾਡੇ ਸਾਈਬਰ ਜੋ ਟੀਮ ਹੈਗੀ શ્રી ਮੁਖਸਰ ਸਾਹਿਬ ਦੀ ਇਹਨਾਂ ਨੇ ਅੱਜ ਬਹੁਤ ਚੰਗਾ ਕੰਮ ਕੀਤਾ ਅੱਜ ਅਸੀਂ ਟੋਟਲ 100 ਫੋਨ ਜੋ ਗੁੰਮ ਹੋਏ ਸੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਹ ਲੱਭ ਕੇ ਪਬਲਿਕ ਨੂੰ ਵਾਪਸ ਕਰਾਏ ਤੇ ਇਹਦੇ ਨਾਲ ਸਾਡਾ ਟੋਟਲ ਫਿਗਰ ਜੋ ਫੋਨਸ ਰਿਟਰਨ ਦਾ ਹੈਗਾ ਉਹ 500 ਨੂੰ ਕਰਾਸ ਕਰ ਚੁੱਕਿਆ ਇਹਦੇ ਨਾਲ ਨਾਲ ਮੈਂ ਸਾਰੇ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ CEIR ਪੋਰਟਲ ਹੁੰਦਾ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਪੋਰਟਲ ਜੇਕਰ ਤੁਹਾਡਾ ਫੋਨ ਖੁੰ ਹੋ ਜਾਂਦਾ ਹੈ ਜਾਂ ਖੋਇਆ ਜਾਂਦਾ ਹੈ ਤੁਸੀਂ ਇਮੀਡੀਏਟਲੀ ਪੋਰਟਲ ਤੇ ਜਾ ਕੇ ਆਪਣਾ ਫੋਨ ਰਜਿਸਟਰ ਕਰੋ ਉਹਦੇ ਨਾਲ ਉਹਦੀ ਆਈਐਮਆਈ ਜੋ ਹੈਗੀ ਬਲੌਕ ਹੋ ਜਾਂਦੀ ਹੈ ਕੋਈ ਹੋਰ ਉਹਦੇ ਵਿੱਚ SIM ਪਾਣ ਦੀ ਕੋਸ਼ਿਸ਼ ਕਰਦਾ ਹੈ ਨਾਲ ਹੀ ਤੁਹਾਨੂੰ ਆਪਣੇ ਮੈਸੇਜ ਤੇ ਆਪਣੇ ਫੋਨ ਤੇ ਮੈਸੇਜ ਆ ਜਾਂਦਾ ਹੈ ਕਿ ਤੁਹਾਡਾ ਫੋਨ ਇੱਥੇ ਚੱਲ ਪਿਆ ਤੇ ਇੱਕ ਸੀਈਆਰ ਪੋਰਟਲ ਤੇ ਰਜਿਸਟਰ ਕਰੋ ਦੂਜਾ ਆ ਕੇ ਜੋ ਸਾਡੀ ਟੀਮਸ ਹੈਗੀ ਹੈ ਟੀਮ ਨੂੰ ਦੱਸੋ ਥਾਣੇ ਦੱਸੋ ਆਪਣੇ ਉਹ ਸਾਰੀ ਇਨਫੋਰਮੇਸ਼ਨ ਅਸੀਂ ਕਲੈਕਟ ਕਰਦੇ ਹਾਂ ਤੇ ਕਈ ਵਾਰੀ ਸਾਨੂੰ ਇਹ ਲੱਗਦਾ ਹੁੰਦਾ ਹੈ ਕਿ ਜੀ ਸਾਡਾ ਫੋਨ ਖੋ ਗਿਆ ਸੀ ਪੁਲਿਸ ਦੇ ਵਿੱਚ ਰਿਪੋਰਟ ਲਿਖਾਤੀ ਹੈ ਹੁਣਾਂ ਤਾਂ ਕੁਝ ਨਹੀਂ ਹੈਗਾ ਬਟ ਇਹ ਗੱਲ ਨਹੀਂ ਹੈ ਇਹ ਜੋ ਸਾਡਾ ਐਫਰਟ ਚੱਲ ਰਿਹਾ ਸਾਰੀ ਟੀਮ ਦਾ ਉਹਦੇ ਨਾਲ ਅਸੀਂ ਇਹੀ ਸ਼ੋਅ ਤੇ ਪ੍ਰੂਵ ਕਰਨਾ ਚਾਹ ਰਹੇ ਹਾਂ ਕਿ ਤੁਹਾਡਾ ਫੋਨ ਖੋਨਰ ਸੀ ਸਾਨੂੰ ਦਿਓ ਤੇ ਅਸੀਂ ਐਵਰ ਵਿਜੀਲੈਂਟ ਹੈਗੇ ਜਦੋਂ ਤੁਹਾਡਾ ਫੋਨ ਕਈ ਚਾਲੂ ਹੁੰਦਾ ਹੈ ਸ਼ੁਰੂ ਹੁੰਦਾ ਹੈ ਨਾਲ ਹੀ ਸਾਨੂੰ ਪਤਾ ਲੱਗ ਜਾਂਦਾ ਤੇ ਅਸੀਂ ਤੁਹਾਡਾ ਫੋਨ ਰਿਕਵਰ ਵੀ ਕਰਾ ਕੇ ਦੇਨੇ ਇਸਨੇ ਕਈ ਫੋਨ ਇਦਾਂ ਦੇ ਵੀ ਸਿੱਗੇ ਜੋ ਸਾਸੀਂ ਜੰਮੂ ਐਂ ਕਸ਼ਮੀਰ ਤੋਂ ਮੰਗਾਏ ਹਨ ਜੋ ਅਸੀਂ ਯੂਪੀ ਤੋਂ ਜਾ ਕੇ ਟ੍ਰੇਸ ਕਰਕੇ ਲੈ ਕੇ ਆਏ ਹਨ ਤੇ ਮੇਰੀ ਸਾਰਿਆਂ ਨੂੰ ਇਹ ਬੰਦੀ ਹੈਗੀ ਕਿ ਇਸ਼ੂ ਆਂਦਾ ਹੈ ਤੁਸੀਂ ਇਮੀਡੀਏਟਲੀ ਤੁਹਾਨੂੰ ਨੀਅਰੈਸਟ ਪੁਲਿਸ ਸਟੇਸ਼ਨ ਜਾਓ ਤੁਹਾਡੀ ਸੁਣਵਾਈ ਵੀ ਹੋਏਗੀ ਤੇ ਨਾਲ ਕੋਸ਼ਿਸ਼ ਸਾਡੀ ਪੂਰੀ ਰਹੇਗੀ ਕਿ ਤੁਹਾਡਾ ਫੋਨ ਆਪਸ ਲੈ। थैंक यू। ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਸੰਦੀਪ ਹੈ। ਮੈਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਭੋਲੜ ਦੇ ਵਿੱਚ ਆਮਦਨ ਜੀ ਦੇ ਸੇਵਾ ਨਿਭਾ ਰਿਹਾ। 2-3 ਮਹੀਨੇ ਪਹਿਲਾਂ ਮੇਰਾ ਫੋਨ ਗਮ ਹੋਇਆ ਸੀ ਤੇ ਮੈਂ ਇੱਥੇ ਐਸਐਸਪੀ ਦਫ਼ਤਰ ਆ ਕੇ ਇੱਕ ਦਰਖਾਸਤ ਦੇ ਕੇ ਗਿਆ ਸੀ। ਵਿਦਿਨ 2 ਤੋਂ 3 ਮਨਸ ਵੈਨੋ ਇਥੋਂ ਕਾਲ ਆਉਂਦੀ ਹੈ ਤੇ ਜੀ ਤੁਹਾਡਾ ਫੋਨ ਲੱਭ ਚੁਕਿਆ ਹੈ ਜਿਹਦੇ ਲਈ ਮੁਖਤਰ ਪੁਲਿਸ ਪ੍ਰਸ਼ਾਸਨ ਐਸਐਸਪੀ ਸਰਦਾਰ ਸਾਰੇ ਅਧਿਕਾਰੀਆਂ ਦਾ ਬਹੁਤ ਬਹੁਤ ਥੈਂਕ ਯੂ ਹੈ ਸਲੂਟ ਹੈ ਜੀ ਮੁਖਤਰ ਪੁਲਿਸ ਅਫਸਰਮੈਂਟ ਨੂੰ ਥੈਂਕ ਯੂ ਹਾਂਜੀ ਮੇਰਾ ਨਾਮ ਹਰਪ੍ਰੀਤਾ ਮੇਰਾ 9 ਮਹੀਨੋਂ ਫੋਨ ਗਵਾਚਿਆ ਸੀ ਤੇ ਅੱਜ ਐਸਐਸਪੀ ਸਰ ਵੱਲੋਂ ਮੈਨੂੰ ਫੋਨ ਵਾਪਸ ਦਿੱਤਾ ਗਿਆ ਇਹਨਾਂ ਵੱਲੋਂ ਲੱਭਿਆ ਗਿਆ ਹੈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਰ ਮੇਰਾ ਨਾਮ ਹਰਕੀਰਤ ਸਿੰਘ ਸੰਧੂ ਜੀ ਪਿੰਡ ਮੇਰਾ ਮੋਹਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬਾ ਅੱਜ ਤੋਂ ਕੁਝ ਦਿਨ ਪਹਿਲਾਂ ਜਿਆਨੀ 17 ਤਰੀਕ ਨੂੰ ਇਹ ਮੇਰਾ ਫੋਨ ਗਵਾਚਿਆ ਸੀ ਜੀ ਵਾਟਰ ਬਾਕਸ ਦੇ ਕੋਲ ਕੰਮ ਦੇ ਕਾਰਨ ਡਿੱਗ ਗਿਆ ਸੀ ਤੇ ਅਸੀਂ ਸਾਂਝ ਕੇਂਦਰ ਮਲੋੜ ਵਿਖੇ ਦਰਖਾਸਤ ਦਿੱਤੀ ਸੀ ਉਹਨਾਂ ਨੇ ਫਿਰ ਸਾਨੂੰ ਐਸਐਸਪੀ ਦਫ਼ਤਰ ਭੇਜਿਆ ਜੀ ਐਸਐਸਪੀ ਦਫ਼ਤਰ ਤੇ ਲੱਗਾ ਅਸੀਂ ਐਸਐਸਪੀ ਦਫ਼ਤਰ ਦਾ ਤੇ ਇਥੋਂ ਦੇ ਸਾਰੇ ਮੁਲਾਜ਼ਮਾਂ ਦਾ ਐਸਐਸਪੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ 22 ਦਿਨਾਂ ਦੇ ਵਿੱਚ ਇਹ ਫੋਨ ਲੱਭ ਕੇ ਦਿੱਤਾ ਜੀ ਸਾਡੇ ਨੂੰ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਥੈਂਕ ਯੂ ਜੀ